ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮਿੱਤਰੋ? ਉਮੀਦ ਕਰਦਾ ਕਿ ਤੁਹਾਡੇ ਸਾਰਿਆਂ ਦੇ ਘਰ ਪਰਿਵਾਰ ਠੀਕ ਹੋਣਗੇ। ਤੇ ਜਿਹੜੇ ਵੀਡੀਓ ਤੇ ਨਵੇਂ ਆਏ ਆ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਤੇ ਬਾਕੀ ਆ ਗਏ ਸੀ ਉੱਪਰ, ਧੁੱਪ ਨਿਕਲ ਆਈ ਹੈ, ਟਾਈਮ ਹੋ ਗਿਆ ਹੈ ਤਕਰੀਬਨ 8:30 ਦਾ। ਤੇ ਉਡਾਉਂਦੇ ਆ ਬੱਚਿਆਂ ਨੂੰ, ਦਾਣੇ ਦੂਣੇ ਦੇਖ ਲਈਏ ਤੇ ਫਿਰ ਚੱਲਦੇ ਆਂ ਜੀ ਉੱਪਰ ਕਬੂਤਰਾਂ ਕੋਲੇ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਬਾਕੀ ਕੱਲ੍ਹ ਖੁੱਡੇ ਸਾਫ਼ ਕਰੇ ਸੀ, ਹੁਣ ਦੇਖਦੇ ਆਂ, ਕੋਸ਼ਿਸ਼ ਕਰਾਂਗੇ ਹਫਤਾ ਪੂਰਾ, ਇੱਕ ਹਫਤਾ ਚੈਲੰਜ ਲਵਾਂਗੇ ਆਪਾਂ, ਡੇਲੀ ਵਲੌਗ ਪਾਇਆ ਕਰਾਂਗੇ, ਡੇਲੀ ਜੋ ਜੋ ਵੀ ਕਰਦੇ ਆ ਡੇਲੀ ਵਲੌਗ ਪਾਵਾਂਗੇ। ਤੇ ਬਾਕੀ ਅੱਜ ਛਤਰੀਆਂ ਲੈ ਕੇ ਆਉਣੀਆਂ ਏ ਦੋ ਤੇ 2.5 ਬਾਈ 2.5 ਦੀਆਂ, ਤੇ ਇੱਕ ਲਿਆਉਣਾ ਏ ਪਾਈਪ, ਤੇ ਜੇ ਕੋਈ ਹੋਰ ਚੀਜ਼ ਵਧੀਆ ਲੱਗੀ ਉਹ ਵੀ ਲਿਆਵਾਂਗੇ। ਤੇ ਬਾਕੀ ਬੱਚੇ ਉਡਾ ਦਈਏ ਮਿੱਤਰੋ ਪਹਿਲਾਂ। ਲਓ ਬਈ ਮਿੱਤਰੋ, ਇਹ ਹੈ ਜੀ ਸਾਰੇ ਬੱਚੇ ਜਿਹੜੇ ਉੱਡਣੇ ਵਾਲੇ ਐ, ਠੀਕ ਹੈ ਜੀ। ਤੇ ਬਾਕੀ ਜਿਹੜੇ ਬੱਚੇ ਆਪਾਂ ਨਹੀਂ ਉੱਡਦੇ ਹਲੇ, ਛਤਰੀਆਂ ਤੇ ਗਿਝਾਣੇ ਆ, ਉਹ ਬੈਠੇ ਇਹ ਸਾਰੇ। ਇਹ ਸਾਰੇ ਉਹ ਬੱਚੇ ਐ, ਇਹਨੂੰ ਛੱਡ ਕੇ ਸਿਵਾਏ, ਕਿਉਂਕਿ ਇਹ ਥੋੜ੍ਹਾ ਜਿਹਾ ਕਮਜ਼ੋਰ ਸੀ ਇਹ ਵੀ, ਤਾਂ ਕਰਕੇ ਆਪਾਂ ਨੇ ਇੱਧਰ ਹੀ ਛੱਡਤਾ। ਇਹ ਦਾਣਾ ਦੂਣਾ ਖਾਊਗਾ, ਐਨ ਸੈੱਟ ਬੱਟ ਹੋ ਜਾਊਗਾ, ਜਦੋਂ ਜ਼ਹਿਰਬਾਦ ਠੀਕ ਹੋ ਜਾਊਗਾ ਫੇਰ ਉਡਾ ਲਿਆ ਕਰਾਂਗੇ। ਇਹ ਬੱਚੇ ਉਹ ਐ ਜਿਹੜੇ ਹਲੇ ਤੱਕ ਅਣਗਿੱਝੇ ਸਾਰੇ ਬੱਚੇ। ਤੇ ਬਾਕੀ ਮਿੱਤਰੋ ਉਡਾ ਲਈਏ ਫਿਰ ਇਹਨਾਂ ਨੂੰ। ਕਿ ਤਾਰ ਕੱਢਤੀ ਇਹਨਾਂ ਨੇ। ਬਾਕੀ ਇੱਧਰ ਵਾਲੇ ਖੁੱਡੇ ਵਾਲੇ ਸਾਰੇ ਉਡਾ ਦੇਣੇ ਆਪਾਂ ਨੇ, ਜਿਹੜੇ ਉਹ ਦੂਸਰੀ ਸਾਈਡ ਆ ਜਾਲ ਦੇ। ਤੇ ਬਾਕੀ ਉਡਾਉਂਦੇ ਆ ਮਿੱਤਰੋ, ਫਿਰ ਚੱਲਦੇ ਆ ਦੁਪਹਿਰੇ ਤੋਂ ਛਤਰੀਆਂ ਲੈਣ ਤੇ ਪੈਪ ਲੈ ਕੇ ਆਉਣਾ ਏ 16 ਫੁੱਟਾ। ਲਿਆਵਾਂਗੇ ਮਿੱਤਰੋ ਤੇ ਛਤਰੀਆਂ ਤੇ ਫਿਰ ਲਾਉਣਾ ਏ ਕੱਪੜਾ। ਕੱਪੜਾ ਵੀ ਬਣਾ ਹੋਣਾ ਏ। ਪੀਲਾ ਕੱਪੜਾ ਆਪਣੇ ਕੋਲ ਪਿਆ ਏ, ਲਾਲ ਕੱਪੜਾ ਲਿਆ ਹੋਣਾ ਏ, ਉਹ ਲਿਆ ਕੇ ਤੇ ਫਿਰ ਬਣਾਵਾਂਗੇ ਮਿੱਤਰੋ ਛਤਰੀਆਂ ਦਾ ਕੱਪੜਾ 2.5 ਬਾਈ 2.5 ਵਾਲੀਆਂ ਦਾ। ਤੇ ਬਾਕੀ ਓਕੇ ਐ, ਉਡਾ ਦਈਏ ਹੁਣ ਬੱਚਿਆਂ ਨੂੰ। ਇਹ ਵੀ ਬੱਚਾ ਸੈੱਟ ਹੋ ਗਿਆ, ਇੱਕ ਇਹਦੇ ਨਾਲ ਦਾ ਮਰ ਗਿਆ ਤਾ। ਬਾਕੀ ਓਕੇ ਐ ਮਿੱਤਰੋ, ਉਡਾ ਦਈਏ। ਹਾਂਜੀ ਲੋ ਬਈ ਮਿੱਤਰੋ, ਤੇ ਇੱਕ ਛਤਰੀ ਪਈ ਆ ਨੀਚੇ, ਇਹ ਵੀ ਬਾਅਦ ਚ ਖੜ੍ਹੀ ਕਰ ਦਾਂਗੇ, ਤੇ ਇੱਕ ਖੜ੍ਹੀ ਐ। ਤੇ ਬੱਚੇ ਮਿੱਤਰੋ ਉਡਾਤੇ ਆ ਅੱਜ, ਇਹਨਾਂ ਦੇ ਰਾਸ਼ਨ ਪਾਣੀ ਹੈ ਨਹੀਂ ਤਾਂ ਸਾਰਾ ਹਜਮ ਕਰਿਆ ਵਾ, ਥੋੜ੍ਹਾ ਥੋੜ੍ਹਾ ਹੀ ਤਾਂ ਬਸ ਬੱਚਿਆਂ ਦੇ। ਤੇ ਬਾਕੀ ਬੱਚੇ ਉਡਾਤੇ ਆ ਮਿੱਤਰੋ, ਇਹ ਫਿਰਦੇ। ਆ ਫਿਰਦੇ ਮਿੱਤਰੋ ਡਾਰ ਆਪਣੀ, ਘੱਟੋ ਘੱਟ ਜੇ ਜ਼ਿਆਦਾ ਨਹੀਂ 15 ਕਬੂਤਰ ਹੋਣੇ ਇਹ, 12-15। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਉੱਪਰ, ਉੱਪਰ ਵਾਲੇ ਕਬੂਤਰਾਂ ਦੇ ਵੀ ਬੱਲਬ ਕਰੀਏ ਖੁੱਡਿਆਂ ਦੇ ਬੰਦ। ਤੇ ਬਾਕੀ ਖੁੱਡੇ ਕਰਤੇ ਸੀ ਸਾਫ਼, ਇਹ ਗੇਰ ਕੇ ਆਣਾ ਅੱਜ। ਚੱਲਦੇ ਆ ਮਿੱਤਰੋ ਹੁਣ ਉੱਪਰ। ਹਾਂਜੀ ਲੋ ਬਈ ਮਿੱਤਰੋ, ਆ ਗਏ ਸੀ ਉੱਪਰ।
ਤੇ ਖੁੱਡਿਆਂ ਦੀ ਕਰਤੀ ਸੀ ਸਫਾਈ, ਕਰੋ ਚੈੱਕ ਮਿੱਤਰੋ। ਕੱਲ੍ਹ ਕਰਤੇ ਸੀ ਦੋਨੋਂ ਖੁੱਡੇ ਸਾਫ਼, ਦੋਨੋਂ ਖੁੱਡੇ ਕਰਤੇ ਸੀ ਮਿੱਤਰੋ ਕੱਲ੍ਹ ਸਾਫ਼ ਪੂਰੀ ਤਰ੍ਹਾਂ ਐਨ। ਤੇ ਬਾਹਰ ਰਹਿ ਗਿਆ ਕਰਨੇ ਨੂੰ ਤੇ ਡੋਲੀ ਰਹਿ ਗਈ ਹੈ ਦੋ ਖਾਨੇ ਸਾਫ਼ ਕਰਨੇ ਨੂੰ। ਤੇ ਬਾਕੀ ਮਿੱਤਰੋ ਅੱਜ ਇੱਕ ਟਰੇ ਵੀ ਲੈ ਕੇ ਜਾਣੀ ਹੈ ਇਹਦੀ, ਇਹਦਾ ਨਾਪ ਦੇ ਕੇ ਆਉਣਾ ਏ। ਟਰੇਆਂ ਬਣਵਾਉਣੀਆਂ ਆਪਾਂ ਨੇ ਇਹਦੇ ਨਾਲ ਦੀਆਂ ਤਿੰਨ ਜਿਹੜੀਆਂ ਖਰਾਬ ਹੈ। ਤੇ ਬਾਕੀ ਇੱਧਰ ਖੁੱਡਾ ਕਰਤੇ ਸੀ ਮਿੱਤਰੋ ਸਾਫ਼ ਤੇ ਦੂਸਰਾ ਵੀ ਕਰਤੇ, ਉਹ ਵੀ ਦਿਖਾਉਂਦੇ ਆ। ਲੋ ਬਈ ਮਿੱਤਰੋ, ਇਹ ਵੀ ਖੁੱਡਾ ਸਾਫ਼ ਹੈ ਕਬੂਤਰੀਆਂ ਦੇ ਬੱਚਿਆਂ ਵਾਲਾ, ਬੈਠੇ ਐਨ ਓਕੇ ਕਬੂਤਰ, ਤੰਦਰੁਸਤ ਹੈ ਪੂਰੇ ਐਨ। ਤੇ ਬਾਕੀ ਖੁੱਡਾ ਕਰਤੇ ਸੀ ਸਾਫ਼ ਤੇ ਬਾਹਰ ਰਹਿ ਗਿਆ, ਬਾਹਰ ਰਹਿ ਗਿਆ ਸੀ। ਤੇ ਇਹ ਡੋਲੀਆਂ ਦੇ ਖਾਨੇ ਰਹਿ ਗਏ, ਇਹ ਵੀ ਅੱਜ ਸਾਫ਼ ਕਰ ਦਾਂਗੇ ਬਾਹਰ ਦੇ ਨਾਲ ਨਾਲ। ਤੇ ਬਾਕੀ ਡੋਲੀ ਕੱਢਤੀ ਸੀ ਬਾਹਰ। ਤੇ ਬਾਕੀ ਓਕੇ ਆ ਮਿੱਤਰੋ, ਕੰਮ ਚੱਲਦਾ ਏ ਜੰਗਲਿਆਂ ਦਾ, ਜੰਗਲਿਆਂ ਦਾ ਫਾਈਨਲ ਹੋ ਜਾਊਗਾ ਕੱਲ੍ਹ ਤੱਕ, ਓਕੇ ਹੋ ਜਾਊਗਾ ਮਿੱਤਰੋ ਕੰਮ। ਫਿਰ ਬਸ ਚੱਲਦੇ ਆ ਅੱਜ, ਫਿਰ ਬੱਚੇ ਉਤਰ ਜਾਵੇ, ਫਿਰ ਚੱਲਦੇ ਆ ਦੁਪਹਿਰੇ ਤੋਂ ਆਪਾਂ ਛਤਰੀਆਂ ਲੈਣ। ਤੇ ਬਾਕੀ ਲੋ ਬਾਈ ਮਿੱਤਰੋ, ਜੰਗਲਿਆਂ ਦਾ ਕੰਮ ਚੱਲਦਾ ਸੀ, ਜੰਗਲੇ ਲੱਗ ਗਏ ਤੇ ਸ਼ੀਸ਼ਾ ਲੱਗਣਾ ਰਹਿ ਗਿਆ। ਬਾਕੀ ਪੱਤੀਆਂ ਪੁੱਤੀਆਂ ਜਿਹੜੀਆਂ ਲੱਗਣੀਆਂ, ਪੱਤੀਆਂ ਰਹਿ ਗਈਆਂ। ਲੱਗਿਆ ਵਾ ਮਿਸਤਰੀ, ਅੱਜ ਹਾਜ਼ਰ ਹੀ ਆ ਗਏ ਕੱਟਣ, ਕਟਿੰਗ ਹੋ ਜੂਗੀ ਇਹਦੀ ਅੱਜ। ਤੇ ਬਸ ਲੱਗ ਗਿਆ ਜੰਗਲਾ, ਇਹ ਵੀ ਲੱਗ ਗਿਆ ਉੱਪਰ ਵਾਲਾ ਤੇ ਆਹ ਨੀਚੇ ਵਾਲਾ ਵੀ ਲੱਗ ਗਿਆ ਮਿੱਤਰੋ। ਬਸ ਸ਼ੀਸ਼ਾ ਪੈ ਜੂਗਾ ਕੱਲ੍ਹ ਨੂੰ। ਬਾਕੀ ਓਕੇ ਆ ਮਿੱਤਰੋ। ਲਓ ਜੀ, ਲੱਗ ਗਿਆ ਸਾਰਾ। ਤੇ ਸਫਾਈ ਕਰਨੀ ਆਪਾਂ ਨੇ ਸਾਰੀ ਕਰਤੀ ਸੀ, ਨੀਚੇ ਜਾਲ ਦੀ ਵੀ ਕਰਤੀ ਹੈ, ਉਹ ਵੀ ਦਿਖਾ ਦਿੰਦੇ ਆ ਤੁਹਾਨੂੰ। ਬਾਕੀ ਸਪਰੇਅ ਮਾਰਨੀ ਰਹਿ ਗਈ ਵਿਕਰੋਨ ਦੀ ਖੁੱਡਿਆਂ 'ਚ, ਸਫਾਈ ਤਾਂ ਕਰਤੀ ਸੀ। ਬਾਕੀ ਇਹ ਬੱਚੇ ਆ ਫਿਰਦੇ ਤੇ ਆ ਵੀ ਡੋਲੀ ਸਾਫ਼ ਕਰ ਦਾਂਗੇ ਅੱਜ ਕੱਲ੍ਹ 'ਚ। ਤੇ ਸ਼ਾਮ ਨੂੰ ਕਰਾਂਗੇ ਉੱਪਰ ਜਾਲ ਸਾਫ਼, ਜਿਹੜਾ ਨੈੱਟ ਲੱਗਿਆ ਵਾ, ਤੇ ਡੋਲੀਆਂ ਸਾਫ਼। ਬਾਕੀ ਇਹ ਵੀ ਕਰਤਾ ਸੀ ਜਾਲ ਸਾਫ਼। ਲਓ ਜੀ, ਕਰੋ ਚੈੱਕ। ਤੇ ਬਾਕੀ ਓਕੇ ਆ ਮਿੱਤਰੋ। ਬਸ ਹੁਣ ਚੱਲਦੇ ਆ ਨੀਚੇ, ਰੋਟੀ ਰੂਟੀ ਖਾ ਆਈਏ ਜਿੰਨੀ ਦੇਰ ਬੱਚੇ ਉੱਡਦੇ ਆ। ਤੇ ਫਿਰ ਦੁਪਹਿਰੇ ਤੋਂ ਚੱਲਾਂਗੇ ਮਿੱਤਰੋ ਆਪਾਂ ਛਤਰੀਆਂ ਅਤੇ ਪਾਈਪ ਲੈਣ, ਤੇ ਜੇ ਕੋਈ ਹੋਰ ਸਮਾਨ ਚਾਹੀਦਾ ਹੋਇਆ ਉਹ ਵੀ ਨਾਲ ਹੀ ਲਿਆਵਾਂਗੇ। ਬਾਕੀ ਓਕੇ ਹੈ, ਇਹ ਵੀ ਗੇਰ ਕੇ ਆਉਣਾ ਏ। ਬੱਚੇ ਫਿਰਦੇ ਆ ਆਪਣੇ, ਇਹ ਫਿਰਦੇ। ਬੱਚਿਆਂ ਨੂੰ ਪਤਾ ਨਹੀਂ ਕਿਆ ਹੋਇਆ ਵਾ ਇਸ ਵਾਰ, ਬਹੁਤੇ ਉੱਚੇ ਨਹੀਂ ਜਾਂਦੇ ਡਾਰ 'ਚ, ਬਸ ਏਦਾਂ ਹੀ ਘੁੰਮੀ ਜਾਂਦੇ ਆ ਨੀਵੇਂ ਨੀਵੇਂ, ਜ਼ਿਆਦਾ ਉੱਚੇ ਨਹੀਂ ਪੜਦੇ। ਚਲੋ ਚੰਗਾ ਵੀ ਆ ਇਹ, ਬੈਰੀ ਬੂਰੀ ਨਹੀਂ ਪੈਂਦੀ, ਨਾ ਲਗੜ ਪਵੇ ਨੀਵਿਆਂ ਤੇ। ਬਾਕੀ ਓਕੇ ਆ ਮਿੱਤਰੋ। ਹਾਂਜੀ, ਲੋ ਬਾਈ ਮਿੱਤਰੋ, ਤੇ ਟਾਈਮ ਹੋ ਗਿਆ 12 ਦਾ, ਤੇ ਬੱਚੇ ਉਡਾਏ ਸੀ ਆਪਾਂ ਨੇ 8 ਕੁ ਵਜੇ, 12 ਵੱਜ ਗਏ ਤੇ ਬੱਚੇ ਸਾਰੇ ਹੀ ਫਿਰਦੇ ਆ ਹਲੇ ਤਕਰੀਬਨ। ਇੱਕ ਬੈਠ ਗਿਆ ਜਿਹੜਾ ਉਹ ਬਿਮਾਰ ਜਿਹਾ, ਜ਼ਹਿਰਬਾਦ ਹੋਇਆ ਵਾ ਡੱਬਾ ਜਿਹਾ। ਇਹ ਕਾਲੇ ਚੀਨੇ ਦਾ ਭਰਾ ਜਿਹੜਾ ਨਾਲ ਦਾ, ਉਹ ਬੈਠ ਗਿਆ ਸਾਹਮਣੇ।
ਉਹ ਥੋੜ੍ਹਾ ਜਿਹਾ ਠੀਕ ਨਹੀਂ ਹੈ, ਤਾਂ ਕਰਕੇ ਉੱਥੇ ਹੀ ਬੈਠ ਜਾਂਦਾ ਇਹ, ਥੋੜ੍ਹਾ ਹੀ ਉੱਡਦਾ, ਜ਼ਿਆਦਾ ਨਹੀਂ ਉੱਡਦਾ। ਤੇ ਬਾਕੀ ਮਿੱਤਰੋ ਸਾਰੇ ਫਿਰਦੇ ਆ ਤੇ ਆਪਾਂ ਜਾਵਾਂਗੇ ਛਤਰੀਆਂ ਲੈਣ 1-1:30 ਵਜੇ ਘਰ ਤੋਂ ਚੱਲਾਂਗੇ ਤੇ 2:30-3 ਵਜੇ ਨੂੰ ਮੁੜ ਆਵਾਂਗੇ ਲੈ ਕੇ। ਤੇ ਬੱਚੇ ਫਿਰਦੇ ਆ, ਨਾਲੇ ਉਸ ਟਾਈਮ ਤੱਕ ਬੱਚੇ ਵੀ ਬਿਠਾ ਲਾਂਗੇ, ਨਹੀਂ ਉੜੀ ਜਾਊਂਗੇ ਤਾਂ ਵੀ ਕੋਈ ਚੱਕਰ ਨਹੀਂ। ਇਹ ਫਿਰਦੇ ਮਿੱਤਰੋ, ਵੈਸੇ ਤਾਂ ਇਹਨਾਂ ਨੇ ਬੈਠ ਜਾਣਾ। ਤੇ ਬਾਕੀ ਓਕੇ ਆ ਮਿੱਤਰੋ, ਬੱਚੇ ਫਿਰਦੇ ਆ, ਆ ਗਏ ਸਾਹਮਣੇ। ਹਾਂਜੀ, ਲੋ ਬਈ ਮਿੱਤਰੋ, ਤੇ ਛਤਰੀ ਦੂਸਰੀ ਵੀ ਕਰਤੀ ਹੈ ਖੜ੍ਹੀ ਤੇ ਤਾਕੀ ਖੋਲ੍ਹਤੀ ਹੈ ਜਾਲ ਦੀ। ਤੇ ਜਿਹੜਾ ਉਹ ਸਾਹਮਣੇ ਬੱਚਾ ਬੈਠਿਆ ਸੀ, ਉਹ ਵੀ ਆ ਕੇ ਬੈਠ ਗਿਆ ਉੱਪਰ ਛਤਰੀ ਦੇ, ਤੇ ਇੱਕ ਆਪਾਂ ਨੇ ਅੰਦਰੋਂ ਛੱਡਤੇ ਸੀ ਬਿਮਾਰ ਜਿਹਾ ਉੱਪਰ। ਤੇ ਬੱਚੇ ਫਿਰਦੇ ਸੀ ਹਲੇ ਪੂਰੇ ਚੰਗੇ, ਤੇ ਛਤਰੀ ਤੇ ਬੁਲਾ ਕੇ ਤਾਰ ਲਏ ਆ ਤੇ ਬੈਠ ਜੂਗੇ ਹੁਣ। ਤੇ ਟਾਈਮ ਹੋ ਗਿਆ 1 ਵਜੇ ਦਾ, ਫਿਰ ਜਾਣਾ ਆਪਾਂ ਨੇ ਮਿੱਤਰੋ ਛਤਰੀਆਂ ਲੈਣ, ਤਾਂ ਕਰਕੇ ਜਲਦੀ ਤਾਰਨੇ ਪੈ ਗਏ, ਉੱਥੇ ਟਾਈਮ ਲੱਗ ਜਾਣਾ ਫਿਰ। ਤੇ ਹੁਣ ਸਾਂਭ ਸੰਭਾਲ ਕਰ ਜਾਂਗੇ, ਦਾਣਾ ਪਾਣੀ ਆ ਕੇ ਪਾ ਦਾਂਗੇ, ਪਾਣੀ ਪੂਣੀ ਰੱਖ ਦਾਂਗੇ ਇਹਨਾਂ ਨੂੰ। ਤੇ ਹਲੇ ਵੀ ਤਕਰੀਬਨ ਸਾਰੇ ਹੀ ਫਿਰਦੇ ਸੀ, ਪੂਰੇ ਚੰਗੇ ਫਿਰਦੇ ਤੇ। ਜੇ ਨਾ ਛਤਰੀਆਂ ਤੇ ਕਬੂਤਰ ਬਿਠਾਉਂਦੇ, ਸ਼ਾਇਦ ਹੋਰ ਲੇਟ ਬਹਿੰਦੇ ਥੋੜ੍ਹਾ। ਚਲੋ ਕੋਈ ਨਹੀਂ, ਕੱਲ੍ਹ ਨੂੰ ਘਰੇ ਰਹਿ ਕੇ ਫੇਰ ਉਡਾਵਾਂਗੇ ਪੂਰਾ ਐਨ ਚੰਡ ਕੇ। ਤੇ ਬਾਕੀ ਦੇਖਦੇ ਆ ਮਿੱਤਰੋ, ਓਕੇ ਆ। ਬਾਕੀ ਇਹ ਫਿਰਦੇ ਆ ਬੱਚੇ, ਭੜਕੀ ਮਾਰ ਕੇ ਤਾਰ ਲਈਏ। ਤੇ ਠੀਕ ਹੈ ਮਿੱਤਰੋ, ਬਸ ਚੱਲਦੇ ਹਾਂ ਹੁਣ ਸਿੱਧਾ ਛਤਰੀਆਂ ਲੈਣ। ਲੋ ਬਈ ਮਿੱਤਰੋ, ਦੋ ਬੱਚੇ ਤਾਂ ਬੈਠ ਗਏ ਐ ਤੇ ਬਾਕੀ ਬਹਿੰਦੇ ਬਹਿੰਦੇ ਫੇਰ ਉੱਚੇ ਹੋ ਗਏ ਆ ਦੁਬਾਰੇ। ਤੇ ਆ ਫਿਰਦੇ ਐ, ਉੱਚੇ ਹੋ ਗਏ ਸੀ, ਹੁਣ ਫੇਰ ਨੀਵੇਂ ਆ ਗਏ ਤੇ ਬੈਠ ਜਾਵੇ ਇਹ। ਭੜਕੀ ਮਾਰੀ, ਪਹਿਲਾਂ ਤਾਂ ਬੈਠੇ ਨਹੀਂ। ਤੇ ਬਾਕੀ ਹੋ ਗਏ ਆਪਾਂ ਨੂੰ ਬੈਠਿਆਂ ਨੂੰ 15-20 ਮਿੰਟ, 1:15 ਦੇ ਆਸ-ਪਾਸ ਟਾਈਮ ਵੀ ਹੋ ਗਿਆ। ਤੇ ਬਸ ਬੈਠ ਜਾਵੇ, ਫਿਰ ਚੱਲਦੇ ਆ ਮਿੱਤਰੋ। ਦੋ ਬੱਚੇ ਬੈਠੇ ਆ ਹਲੇ ਤੱਕ, ਬਾਕੀ ਉੱਡਦੇ ਆ। ਇਹ ਵੀ ਬੈਠ ਜਾਵੇ, ਫਿਰ ਸਾਰੇ ਇਕੱਠੇ ਉਹ ਬੰਦ ਕਰ ਦਾਂਗੇ, ਕਿਉਂਕਿ ਹੁਣ ਤਾਂ ਜ਼ਿਆਦਾ ਗਰਮੀ ਨਹੀਂ ਹੈ, ਕੋਈ ਚੱਕਰ ਨਹੀਂ, ਇਕੱਠੇ ਉਹ ਸਾਰੇ ਉਹ ਬੰਦ ਕਰ ਦਾਂਗੇ। ਇਹ ਬੈਠੇ। ਹਾਂਜੀ, ਲੋ ਬਾਈ ਮਿੱਤਰੋ, ਕਬੂਤਰ ਆਪਣੇ ਉੱਡ ਕੇ ਆ ਗਏ ਆ ਬੱਚੇ, ਤੇ ਆਪਾਂ ਨੇ ਕਰਤੇ ਆ ਬੰਦ। ਟਾਈਮ ਹੋ ਗਿਆ 1:30 ਵਜੇ ਦਾ। ਹੁਣ ਚੱਲਦੇ ਆ ਮਿੱਤਰੋ ਛਤਰੀਆਂ ਲੈਣ, ਤੇ 5-10 ਮਿੰਟ ਖੜ੍ਹ ਜਾਂਦੇ ਆ, ਇਹਨਾਂ ਨੂੰ ਪਾਣੀ ਰੱਖ ਜਾਂਗੇ ਜਾਂਦੇ ਜਾਂਦੇ। ਤੇ ਹੁਣ ਚੱਲਦੇ ਆ ਮਿੱਤਰੋ ਸਿੱਧਾ ਛਤਰੀਆਂ ਲੈਣ। ਹਾਂਜੀ, ਲੋ ਬਾਈ ਮਿੱਤਰੋ, ਨਿਕਲ ਗਏ ਆ ਛਤਰੀਆਂ ਲੈਣ ਤੇ ਜਾ ਰਹੇ ਆ ਹੁਣ। ਬਸ ਲਿਆ ਕੇ ਲੈ ਆਈਏ ਮਿੱਤਰੋ, ਫਿਰ ਤੁਹਾਨੂੰ ਦਿਖਾਉਂਦੇ ਆ। ਤੇ ਬਸ ਗੱਡੀ ਖਿੱਚਤੀ ਆ, ਹੁਣ ਸਿੱਧਾ ਛਤਰੀਆਂ ਲੈਣ ਤੇ ਮਿਲਦੇ ਆ। ਬਾਕੀ ਲੈ ਲਈਏ ਮਿੱਤਰੋ ਛਤਰੀਆਂ ਹੁਣ ਜਾ ਕੇ। ਹਾਂਜੀ, ਲੋ ਬਾਈ ਮਿੱਤਰੋ, ਲੈ ਲੀਆਂ ਛਤਰੀ ਤੇ ਦੋ ਲਈਆਂ ਮਿੱਤਰੋ ਟਰੇਆਂ, ਠੀਕ ਹੈ ਜੀ, ਡੋਲੀ ਚਲਾਉਣ ਵਾਲੀਆਂ, ਠੀਕ ਹੈ। ਤੇ ਬਾਕੀ ਦੋ ਲੈ ਲੀਆਂ ਛਤਰੀਆਂ ਤੇ ਇੱਕ ਲੈ ਲਿਆ 16 ਫੁੱਟਾ ਪੈਪ।
ਬਾਕੀ ਓਕੇ ਆ ਮਿੱਤਰੋ। ਇਹ ਟਰੇ ਦਾ ਦੇ ਤੇ ਆ ਸਾਈਜ਼ ਡੋਲੀ ਦੀਆਂ ਟਰੇਆਂ ਬਣਵਾਣੇ ਨੂੰ। ਤੇ ਬਾਕੀ ਛਤਰੀਆਂ 2.5 ਬਾਈ 2.5 ਦੀਆਂ ਲੈ ਲੀਆਂ ਮਿੱਤਰੋ। ਬਾਕੀ ਓਕੇ ਆ ਕੰਮ, ਦੋ ਲੈ ਲੀਆਂ ਟਰੇਆਂ ਤੇ ਹੁਣ ਚੱਲਦੇ ਆ ਪਿੰਡ ਨੂੰ। ਹਾਂਜੀ, ਲੋ ਬਾਈ ਮਿੱਤਰੋ, ਲਿਆਂਦੀਆਂ ਛਤਰੀਆਂ ਅਤੇ ਦੋ ਲਿਆਂਦੀਆਂ ਮਿੱਤਰੋ ਡੋਲੀਆਂ 'ਚ ਲਾਉਣ ਵਾਲੀਆਂ ਟਰੇਆਂ, ਇਦਾਂ ਲੱਗ ਜੂਗੀਆਂ। ਲੋ ਬਈ ਮਿੱਤਰੋ, ਲਿਆਂਦੀਆਂ ਜੀ ਤੇ ਇੱਕ ਲਿਆਂਦੇ 16 ਫੁੱਟੀ ਢਾਂਗੀ। ਤੇ ਬਾਕੀ ਓਕੇ ਮਿੱਤਰੋ, ਹੁਣ ਕਬੂਤਰਾਂ ਨੂੰ ਪਾਈਏ ਦਾਣਾ ਪਾਣੀ, ਨਿਬੇੜੀਏ ਫਟਾਫਟ ਕੰਮ। ਛਤਰੀਆਂ ਬਹੁਤ ਸੋਹਣੀਆਂ, 2.5 ਬਾਈ 2.5 ਦੀਆਂ ਏ। ਤੇ ਬਾਕੀ ਓਕੇ ਮਿੱਤਰੋ, ਲਿਆਂਦੀਆਂ। ਹਾਂਜੀ ਮਿੱਤਰੋ, ਛਤਰੀਆਂ ਛੁਤਰੀਆਂ ਰੱਖ ਕੇ ਤੇ ਪਾਤੇ ਆ ਬੱਚਿਆਂ ਨੂੰ ਦਾਣੇ। ਪਹਿਲਾਂ ਇਹ ਖਾ ਲੈਣ, ਫਿਰ ਹੋਰ ਪਾ ਦਾਂਗੇ। ਤੇ ਬਾਕੀ ਮਿੱਤਰੋ ਓਕੇ ਆ ਕੰਮ। ਇੱਧਰ ਵੱਡੇ ਬੱਚਿਆਂ ਨੂੰ ਵੀ ਪਾਤੇ ਤੇ ਜਿਹੜੇ ਅਣਗਿੱਝ ਬੱਚੇ ਆ ਉਹਨਾਂ ਨੂੰ ਡੋਲੀ 'ਚ ਪਾਤੇ। ਦੋਨੋਂ ਤਰ੍ਹਾਂ ਦੇ ਬੱਚਿਆਂ ਨੂੰ ਦਾਣੇ ਪਾਤੇ ਆ ਤੇ ਲੱਗੇ ਹੋਏ ਆ ਖਾਣ ਤੇ ਪੇਟ ਭਰ ਕੇ ਪੂਰਾ ਖਾ ਲੂੰਗੇ ਤੇ ਫਿਰ ਛੱਡ ਦੂੰਗੇ ਜਾਲ 'ਚ। ਤੇ ਬਾਕੀ ਛਤਰੀ ਦਾ ਪੈਪ ਕਰਤੇ ਆਏ ਖੜਾ, ਪੂਰੀ ਪੂਰੀ ਵੱਡੀ ਛਤਰੀ ਹੋ ਜਾਂਦੀ ਹੈ ਜਦੋਂ ਆਪਾਂ ਉੱਪਰ ਲਾਉਂਦੇ ਆ। ਕਰਤੇ ਆਏ ਮਿੱਤਰੋ ਪੈਪ ਖੜਾ। ਹੁਣ ਦੋ ਇੱਕ ਇਹੀ ਖੜੀਆਂ ਕਰ ਦਿਆ ਕਰਾਂਗੇ ਛਤਰੀਆਂ। ਤੇ ਬਾਕੀ ਜੇ ਤੀਸਰੀ ਲੋੜ ਹੋਈ ਕਰੂਗੀ ਫਿਰ ਬਾਂਸ ਤੇ ਲਾ ਕੇ ਵੱਡੀ ਤੇ ਕੱਪੜਾ ਲਾ ਲਈਏ, ਬਣਵਾਉਣਾ ਪੈਣਾ ਪਹਿਲਾਂ, ਫਿਰ ਉਹਨੂੰ ਕੱਪੜਾ ਲਾ ਕੇ ਫਿਰ ਉਹ ਖੜੀ ਕਰ ਦਿਆ ਕਰਾਂਗੇ ਵੱਡੀ। ਤੇ ਬਾਕੀ ਓਕੇ ਆ ਮਿੱਤਰੋ, ਦੋਨੋਂ ਟਰੇਆਂ ਲੈ ਜਾਂਗੇ ਉੱਪਰ ਤੇ ਡੋਲੀ ਵਾਲੀ ਟਰੇ ਵੀ ਲੈ ਜਾਂਗੇ ਉੱਪਰ ਤੇ ਇੱਕ ਟਰੇ ਪਈ ਹੈ ਇਹ ਡੋਲੀਆਂ 'ਚ ਰੱਖਾਂਗੇ ਇਹੀ ਟਰੇਆਂ, ਇਹਨਾਂ ਵਿੱਚ ਦਾਣਾ ਪਾ ਕੇ। ਤੇ ਬਸ ਮਿੱਤਰੋ, ਨੀਚੇ ਵਾਲੇ ਕਬੂਤਰਾਂ ਨੂੰ, ਬੱਚਿਆਂ ਨੂੰ ਪਾਤੇ ਆ ਦਾਣੇ ਤੇ ਹੁਣ ਚੱਲਦੇ ਆ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਦਾਣਾ ਤੇ ਪਹਿਲਾਂ ਪੀ ਆਈਏ ਚਾਹ। ਤੇ ਹਾਂਜੀ, ਲੋ ਬਾਈ ਮਿੱਤਰੋ, ਉੱਪਰ ਆ ਗਏ ਸੀ। ਉੱਪਰ ਕਬੂਤਰਾਂ ਨੂੰ ਪਾਤੇ ਆ ਦਾਣੇ ਤੇ ਕਬੂਤਰੀਆਂ ਨੂੰ ਪਾਤੇ ਅੰਦਰ ਤੇ ਕਬੂਤਰ ਬਾਹਰ ਖੋਲ੍ਹਤੇ ਆ ਤੇ ਡੋਲੀ ਵਾਲੇ ਵੀ ਬਾਹਰ ਦਿੱਤੇ ਆ ਖੋਲ੍ਹ। ਤੇ ਰੋਟੀ ਪਾਈ ਅੱਜ ਭੋਰੇ ਤੇ ਦਾਣਾ ਵੀ ਪਾਤੇ ਆ ਤੇ ਮਿੱਟੀ ਵੀ ਚੁਗ ਲੂੰਗੇ, ਬਾਹਰ ਪਈ ਐ। ਤੇ ਬਾਕੀ ਓਕੇ ਆ ਮਿੱਤਰੋ, ਇਹਨਾਂ ਨੂੰ ਖਾਣ ਦੋ ਦਾਣਾ। ਤੇ ਬਾਕੀ ਜੰਗਲੇ ਦਾ ਵੀ ਕੰਮ ਹੋ ਗਿਆ ਕੰਪਲੀਟ, ਫਿਨਿਸ਼ਿੰਗ ਦੇਣ ਲੱਗਿਆ ਵਾ ਇਹ ਬੰਦਾ। ਤੇ ਬਸ ਸ਼ੀਸ਼ਾ ਲਾਣਾ ਰਹਿ ਜੂਗਾ ਕੱਲ੍ਹ ਨੂੰ, ਉਹ ਵੀ ਸ਼ੀਸ਼ਾ ਲੱਗ ਜੂਗਾ ਕੱਲ੍ਹ ਨੂੰ। ਤੇ ਬਾਕੀ ਠੀਕ ਆ ਮਿੱਤਰੋ, ਸਮਾਨ ਲਿਆਂਦਾ ਆਪਾਂ ਨੇ ਕਬੂਤਰਾਂ ਦਾ। ਤੇ ਬਾਕੀ ਕਬੂਤਰ ਲੱਗ ਗਿਆ ਦਾਣਾ ਖਾਣ ਬਾ, ਹੁਣ ਬੱਚਿਆਂ ਨੂੰ ਵੀ ਹੋਰ ਪਾਤੇ ਅਸੀਂ ਦਾਣਾ। ਤੇ ਹੁਣ ਪਾਣੀ ਪੂਣੀ ਪਾ ਕੇ ਕਬੂਤਰਾਂ ਨੂੰ ਨਿਬੇੜੀਏ ਕੰਮ, ਡਰਿੰਕਰ ਭਰਨੇ ਨੂੰ ਪਏ ਐ। ਤੇ ਠੀਕ ਹੈ ਜੀ, ਜੇ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਮਿਲਦੇ ਹਾਂ ਜੀ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ।